GRP Phagwara ਦੀ ਪੁਲਿਸ ਨੇ ਘਰੋਂ ਆਪਣੀ ਮਾਤਾ ਨਾਲ ਲੜ ਕੇ ਆਏ ਇੱਕ ਬੱਚੇ ਨੂੰ ਬਰਾਮਦ ਕਰਕੇ ਉਸ ਦੇ ਮਾਤਾ-ਪਿਤਾ ਦੇ ਹਵਾਲੇ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਰਾਮਦ ਕੀਤੇ ਬੱਚੇ ਜੋਗੇਸ਼ ਪੁੱਤਰ ਵਿਨੋਦ ਵਾਸੀ ਲੁਧਿਆਣਾ ਨੇ ਦੱਸਿਆ ਕਿ ਉਸ ਦੀ ਮਾਂ ਉਸ ਨਾਲ ਮਾਰਕੁੱਟ ਕਰਦੀ ਹੈ ਅਤੇ ਉਸ ਨੂੰ ਕੋਲੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਹੈ, ਜਿਸ ਤੋਂ ਪਰੇਸ਼ਾਨ ਹੋ ਕੇ ਹੀ ਉਹ ਘਰੋਂ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਲਈ ਆਇਆ ਸੀ।
ਯੋਗੇਸ਼।
ਜੋਗੇਸ਼, ਕਿੱਥੇ ਦਾ ਰਹਿਣ ਵਾਲਾ ਵਾਂ?
ਲੁਧਿਆਣੇ।
ਲੁਧਿਆਣੇ ਦਾ। ਕੀ ਮਾਮਲਾ ਕੀ ਹੈ ਜਿਹੜਾ ਤੂੰ ਇੱਥੇ ਆਇਆ ਅੱਜ ਫਗਵਾੜੇ ਦੇ ਵਿੱਚ?
ਮੈਂ ਅੰਮ੍ਰਿਤਸਰ ਚੱਲੇ ਸੀ।
ਹੈਂ?
ਅੰਮ੍ਰਿਤਸਰ।
ਅੰਮ੍ਰਿਤਸਰ ਚੱਲਾ ਸੀ।
ਅੰਮ੍ਰਿਤਸਰ ਕੱਲ੍ਹ ਹੀ ਚੱਲਾ ਸੀ ਅੱਜ?
ਮੱਥਾ ਟੇਕਣ।
ਮੱਥਾ ਟੇਕਣ ਲਈ। ਤੇ ਘਰਦਿਆਂ ਨੂੰ ਦੱਸ ਕੇ ਆਇਆ? ਹਾਂ। ਉੱਦਾਂ ਹੀ ਆ ਗਿਆ?
ਘਰੋਂ ਲੜ ਕੇ ਆਇਆ? ਲੜ ਕੇ ਆਇਆ ਘਰੋਂ? ਕਿਉਂ?
ਲੜਿਆ ਕਿਉਂ?
ਉਹ ਮੰਮੀ ਨਾਲ।
ਮੰਮੀ ਨਾਲ ਕੱਲ੍ਹ ਹੀ ਲੜਿਆ? ਕੱਲ੍ਹ ਹੀ ਲੜਿਆ ਮੰਮੀ ਨਾਲ? ਕੁੱਟਿਆ ਮੰਮੀ ਨੇ ਤੈਨੂੰ?
ਮੰਮੀ ਕੰਮ ਕਰਾਉਂਦੀ ਰਹਿੰਦੀ।
ਕੀ ਕੰਮ ਕਰਾਂਦੀ ਮੰਮੀ ਤੇਰੇ ਕੋਲ?
ਉਹ ਝਾੜੂ ਪੋਚਾ ਸਾਰਾ।
ਝਾੜੂ ਪੋਚਾ। ਤੇ ਝਾੜੂ ਪੋਚਾ ਘਰ ਦਾ ਕੰਮ ਤਾਂ ਕਰਨਾ ਹੀ ਵਾ।
ਉਹ ਕੱਲਾ ਕਿੱਦਾਂ ਕਰਲਾ?
ਹੈਂ?
ਸਾਰਾ ਕੁਝ ਮੈਂ ਹੀ ਕਰਦਾ ਇਕੱਲੇ ਹੀ। ਛੋਟੇ ਭਰਾ।
ਕਿੰਨੇ ਤੁਸੀਂ ਭੈਣ ਭਰਾ ਵਾਂ?
ਦੋ ਭੈਣਾਂ, ਦੋ ਭਰਾ।
ਦੋ ਭੈਣਾਂ ਤੇ ਦੋ ਭਰਾ। ਤੇਰੇ ਪਾਪਾ ਜੀ ਦਾ ਨਾਂ ਕੀ ਆ?
ਤੂੰ ਪੜ੍ਹਦਾ ਨਹੀਂ?
ਵਿਨੋਦ।
ਹੈਂ?
ਵਿਨੋਦ।
ਤੇ ਡੈਡੀ ਤੇ ਆਪਣਾ ਮੰਮੀ ਦਾ ਤੇਰੀ ਦਾ ਨਾਂ ਕੀ ਆ?
ਰਾਧਾ ਰਾਣੀ।
ਰਾਧਾ।
ਤੇ ਤੂੰ ਪੜ੍ਹਦਾ ਨਹੀਂ ਸਕੂਲੇ? ਤੇ ਭੈਣਾਂ ਪੜ੍ਹਦੀਆਂ?
ਉਹ ਜੋਬ ਕਰਦੀ ਹੈ ਇੱਕ ਦੀਦੀ।
ਦੋਨੇ ਹੀ? ਤੇ ਤੁਸੀਂ ਦੋਨੇ ਭਰਾ ਕੀ, ਤੁਹਾਡਾ ਵੱਡਾ ਭਰਾ ਵਾ ਕਿ ਤੂੰ ਛੋਟਾ ਵਾ?
ਵੱਡੀ ਭੈਣ ਹੈ। ਔਰ ਮੈਂ ਛੋਟਾ ਛੋਟਾ।
ਨਹੀਂ, ਤੇਰੇ ਤੋਂ ਵੱਡਾ? ਤੂੰ ਸਾਰਿਆਂ ਨਾਲੋਂ ਛੋਟਾ?
ਮੈਂ ਤੀਜੇ ਨੰਬਰ 'ਤੇ।
ਤੀਜੇ ਨੰਬਰ 'ਤੇ। ਤੇ ਫਿਰ ਅੱਜ ਇੱਦਾਂ ਦਾ ਕਿਉਂ ਕਦਮ ਉਠਾ ਲਿਆ ਜਿਹੜਾ ਤੈਨੂੰ, ਹੂੰ ਇੱਥੇ ਕਿਉਂ ਆਇਆ ਫਗਵਾੜੇ?
ਮੈਂ ਅੰਮ੍ਰਿਤਸਰ ਚੱਲਿਆ ਸੀ।
ਅੰਮ੍ਰਿਤਸਰ ਮੱਥਾ ਟੇਕਣ ਚੱਲਾ ਸੀ? ਨਾਲੇ ਕਹਿੰਦਾ ਲੜ ਕੇ ਆਇਆ ਮੈਂ ਘਰੋਂ।
ਹਾਂ, ਲੜ ਕੇ ਆਇਆ, ਮੈਂ ਭੱਜਿਆ ਸੀ ਘਰੋਂ।
ਹੂੰ, ਤੇ ਆਹ ਸਮਾਨ ਨਾਲ ਲੈ ਕੇ ਆਇਆ ਕੱਪੜੇ?
ਮੁੜ ਕੇ ਉੱਥੇ ਵਾਪਸ ਘਰ ਨਹੀਂ ਆਉਣਾ ਸੀ?
ਕਿਉਂ ਕੱਲ੍ਹ ਨਹੀਂ ਆਉਣਾ ਘਰ? ਘਰ ਕੱਲ੍ਹ ਨਹੀਂ ਆਉਣਾ ਸੀ?
ਉਹ ਮਾਰ ਮਾਰ।
ਮਾਰਦੇ ਆ ਤੈਨੂੰ? ਹੂੰ।
ਉਧਰ GRP Phagwara ਦੇ ਇੰਚਾਰਜ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਬੱਚਾ ਘਰੋਂ ਲੜ ਕੇ ਟ੍ਰੇਨ ਰਾਹੀਂ ਸ਼੍ਰੀ ਦਰਬਾਰ ਸਾਹਿਬ ਜਾ ਰਿਹਾ ਹੈ, ਜਿਸ ਨੂੰ ਉਹਨਾਂ ਨੇ ਟ੍ਰੇਨ ਵਿੱਚੋਂ ਬਰਾਮਦ ਕਰਕੇ ਚੌਂਕੀ ਲੈ ਆਂਦਾ। ਉਹਨਾਂ ਦੱਸਿਆ ਕਿ ਇਸ ਬੱਚੇ ਮੁਤਾਬਕ ਉਸ ਦੀ ਮਾਤਾ ਉਸ ਨਾਲ ਮਾਰਕੁੱਟ ਕਰਦੀ ਹੈ, ਜਿਸ ਤੋਂ ਦੁਖੀ ਹੋ ਕੇ ਹੀ ਉਹ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਲਈ ਨਿਕਲਿਆ ਸੀ। ਉਹਨਾਂ ਦੱਸਿਆ ਕਿ ਫਿਲਹਾਲ ਉਹਨਾਂ ਵੱਲੋਂ ਬੱਚੇ ਨੂੰ ਉਸ ਦੇ ਮਾਤਾ-ਪਿਤਾ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਮੈਂ ASI ਜੋਤ ਸਿੰਘ, ਚੌਂਕੀ ਇੰਚਾਰਜ ਫਗਵਾੜਾ। ਤਕਰੀਬਨ 5:15 ਵਜੇ ਸਾਨੂੰ ਮੈਸੇਜ ਆਇਆ 139 ਤੋਂ ਵੀ A2 ਦੇ ਵਿੱਚ ਜਿਹੜਾ AC compartment ਦੇ ਵਿੱਚ ਇੱਕ ਬੱਚਾ, ਜੁਗੇਸ਼ ਨਾਂ ਦਾ ਬੱਚਾ ਜਿਹੜਾ ਅਸੀਂ ਰਿਕਵਰ ਕੀਤਾ। ਜਦੋਂ ਪੁੱਛਿਆ ਇਹਨੂੰ ਵੀ ਕੀ ਗੱਲ ਹੈ, ਤਾਂ ਇਹਨੇ ਦੱਸਿਆ ਵੀ ਮੇਰੀ ਮਦਰ ਜਿਹੜੀ ਆ ਮੈਨੂੰ ਕੁੱਟਦੀ ਮਾਰਦੀ ਹੈ, ਠੀਕ ਹੈ ਨਾ, ਮੈਂ ਉਸ ਤੋਂ ਤੰਗ ਆ ਕੇ ਮੈਂ ਆਪਣਾ ਲੁਧਿਆਣੇ ਤੋਂ ਮੈਂ ਆ ਗਿਆ ਤੇ ਮੈਂ ਕਹਿੰਦਾ ਵੀ ਮੱਥਾ ਟੇਕਣ ਜਾਣਾ ਦਰਬਾਰ ਸਾਹਿਬ, ਵੀ ਉੱਧਰ ਹੀ ਕਿਤੇ ਕੰਮ ਲੱਭਾਂਗਾ। ਜਦੋਂ ਸਾਨੂੰ ਤਾਂ ਇਹ ਦੇਖਣ ਨੂੰ ਇਹ ਲੱਗਦਾ ਸੀ ਵੀ ਇਹਦੀ ਉਮਰ 12-13 ਸਾਲ ਦੀ ਆ, ਪਰ ਜਦੋਂ ਇਹਨੂੰ ਪੁੱਛਿਆ ਤੇ ਇਹਦੀ ਉਮਰ ਜਿਹੜੀ ਆ ਉਹ 18-19 ਸਾਲ ਦੀ ਦੱਸ ਰਿਹਾ ਹੈ ਆਪਣੇ ਆਪ, ਠੀਕ ਹੈ ਨਾ। ਤੇ ਬਾਕੀ ਇਹਨਾਂ ਦੇ ਮਦਰ ਤੇ ਇਹਦੀ ਸਿਸਟਰ ਨੂੰ ਫੋਨ ਕੀਤਾ, ਉਹ ਆ ਰਹੇ ਨੇ, ਜਦੋਂ ਵੀ ਆਉਂਦੇ ਆ ਆਪਾਂ ਉਹਨਾਂ ਦੇ ਹੈਂਡਓਵਰ ਕਰ ਦਾਂਗੇ, ਠੀਕ ਹੈ ਨਾ।
ਤੇ ਸਰ, ਕਾਰਨ, ਮੇਨ ਕਾਰਨ ਕੀ ਹੈ ਜਿਹੜਾ ਇਹ ਘਰੋਂ?
ਮੇਨ ਕਾਰਨ ਅੱਜ ਕੱਲ੍ਹ ਬੱਚਿਆਂ ਦਾ ਮੇਨ ਪ੍ਰੋਬਲਮ ਇਹ ਹੈ ਵੀ ਬੱਚਿਆਂ ਦੇ ਜਿਹੜੇ ਮਾਂ-ਬਾਪ ਨੇ, ਉਹ ਬੱਚਿਆਂ ਨੂੰ ਮਾੜਾ ਮੋਟਾ ਤਾਂ ਕਹਿਣਾ ਹੀ ਹੈ, ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਉਹ ਨਹੀਂ ਸੁਣਦੇ ਅਤੇ ਇਹੀ ਕਾਰਨ ਹੈ, ਇੱਕ ਹੋਰ ਤਾਂ ਕੋਈ ਕਾਰਨ ਨਹੀਂ ਹੈਗਾ। ਜਾਂ ਇੱਕ ਹਾਂ, ਬੱਚੇ ਨੂੰ ਸਪੁਰਦ ਕਰਾਂਗੇ, ਉਹਨਾਂ ਦੇ ਮਾਂ-ਬਾਪ ਉਹਦੇ ਪੇਰੈਂਟਸ ਬੁਲਾਏ ਨੇ, ਜਦੋਂ ਵੀ ਆਉਂਦੇ ਆ ਫਿਰ ਉਹਨਾਂ ਨੂੰ ਦੇਖ ਕੇ ਤੁਹਾਡੇ ਸਾਹਮਣੇ।
ਹੁਣ ਸਪੁਰਦ ਵਗੈਰਾ ਕਰ ਰਹੇ ਆ ਜੀ ਬੱਚੇ ਨੂੰ ਪੇਰੈਂਟਸ? ਕੋਈ ਬੱਚੇ ਦੇ ਮਾਂ ਪਿਓ ਦਾ ਨਾਮ ਵਗੈਰਾ ਹੈ ਕੁਛ ਸਾਹਮਣੇ ਆਇਆ?
ਹਾਂ, ਉਹਦੇ ਬਾਪ ਦਾ ਨਾਮ ਵਿਨੋਦ ਕੁਮਾਰ ਆ ਜੀ, ਉੱਚਾ ਟਿੱਬਾ ਰਾਮਗੰਜ ਲੁਧਿਆਣੇ ਦਾ ਰਹਿਣ ਵਾਲਾ ਹੈ, ਠੀਕ ਹੈ ਨਾ। ਇਹਦੀ ਸਿਸਟਰ ਨਾਲ ਵੀ ਗੱਲ ਹੋਈ ਆ ਅਤੇ ਇਹਦੀ ਮਦਰ ਨਾਲ ਵੀ ਗੱਲ ਹੋਈ ਆ। ਬਾਕੀ ਦੇਖਦੇ ਹਾਂ ਆਪਾਂ ਉਹਨਾਂ ਦੇ ਆਏ ਤੇ ਉਹਨਾਂ ਦੀ ਸਟੇਟਮੈਂਟ ਲਵਾਂਗੇ, ਦੇਖਦੇ ਹਾਂ ਉਹ ਕੀ ਕਹਿੰਦੇ ਨੇ, ਉਹਨਾਂ ਦੇ ਕੀ ਵਿਊ ਨੇ।
ਸਰ, ਉਹ ਇਤਲਾਹ ਵਗੈਰਾ ਦਿੱਤੀ ਹੈ ਉਹਨਾਂ ਨੂੰ?
ਹਾਂ, ਉਹਨਾਂ ਨੂੰ ਫੋਨ ਕਰਤਾ, ਉਹਦੀ ਸਿਸਟਰ ਨੂੰ ਅਤੇ ਉਹਦੀ ਮਦਰ ਦਾ ਫੋਨ ਆਇਆ ਸੀ ਮੇਰੇ ਕੋਲ ਵੀ ਅੱਜ ਚੱਲ ਪਿਆ ਅਤੇ ਵੀ ਅਸੀਂ ਜਲਦੀ ਤੁਹਾਡੇ ਕੋਲ ਪਹੁੰਚ ਰਹੇ ਹਾਂ, ਠੀਕ ਹੈ ਨਾ। ਉਹ ਆ ਜਾਂਦੇ ਆ ਜਦੋਂ ਵੀ ਆਉਂਦੇ ਆ ਅਤੇ ਆਪਾਂ ਉਹਨਾਂ ਨੂੰ ਰਿਕਵਰ ਕਰਾ ਦਾਂਗੇ ਕੋਈ ਨਾ।